ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ SOCIAL MEDIA Live ਤੇ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਚਲੋ ਹੁਣ ਬਿਨਾਂ ਦੇਰੀ ਕੀਤੇ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਘਰ ਚੋਂ ਗਰੀਬੀ ਦੂਰ ਕਰਨ ਲਈ ਅੱਜ ਅਸੀਂ ਤੁਹਾਨੂੰ ਕੁਝ ਨੁਕਤੇ ਦੱਸਣ ਜਾ ਰਹੇ ਹਾਂ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਮੇਰੀ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਤਾਂ ਚਲੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ 1, ਦੋਸਤੋ, ਸਾਨੂੰ ਕਦੇ ਵੀ ਬਾਥਰੂਮ ਨੰਗੇ ਪੈਰੀਂ ਨਹੀਂ ਜਾਣਾ ਚਾਹੀਦਾ। ਸਾਨੂੰ ਹਮੇਸ਼ਾ ਪੈਰੀਂ ਚੱਪਲ ਪਾ ਕੇ ਜਾਣਾ ਚਾਹੀਦਾ ਹੈ। ਨੰਬਰ 2, ਦੋਸਤੋ, ਨਹਾਉਣ ਸਮੇਂ ਵੀ ਨੰਗੇ ਪੈਰ ਨਹੀਂ ਰਹਿਣਾ ਚਾਹੀਦਾ। ਨੰਬਰ 3, ਘਰੋਂ ਗਰੀਬੀ ਦੂਰ ਕਰਨ ਲਈ ਸ਼ੁੱਕਰਵਾਰ ਨੂੰ ਦਹੀਂ ਅਤੇ ਮੱਖਣ ਦਾ ਦਾਨ ਕਰਨਾ ਚਾਹੀਦਾ ਹੈ। ਦੋਸਤੋ, ਇਹ ਦਾਨ ਤੁਸੀਂ ਗੁਰਦੁਆਰੇ, ਕਿਸੇ ਮੰਦਿਰ ਜਾਂ ਕਿਸੇ ਹੋਰ ਧਾਰਮਿਕ ਸਥਾਨ ਤੇ ਕਰ ਸਕਦੇ ਹੋ। ਨੰਬਰ 4, ਇੱਕ ਅਜਿਹਾ ਘਰ ਜਿੱਥੇ ਔਰਤਾਂ ਦਾ ਸਤਿਕਾਰ ਅਤੇ ਸਨਮਾਨ ਕੀਤਾ ਜਾਂਦਾ ਹੈ, ਉੱਥੇ ਗਰੀਬੀ ਘੱਟ ਹੁੰਦੀ ਹੈ। ਇਸ ਲਈ ਸਾਨੂੰ ਹਰ ਔਰਤ ਦਾ ਸਤਿਕਾਰ ਕਰਨਾ ਚਾਹੀਦਾ ਹੈ। ਨੰਬਰ 5, ਜਿਸ ਘਰ 'ਚ ਸ਼ਾਮ ਨੂੰ ਦੀਵਾ ਜਗਾਇਆ ਜਾਂਦਾ ਹੈ, ਉੱਥੇ ਗਰੀਬੀ ਨਹੀਂ ਹੁੰਦੀ। ਦੋਸਤੋ, ਇਹ ਦੀਵਾ ਅਸੀਂ ਆਪਣੇ ਪ੍ਰਭੂ ਭਗਵਾਨ ਦੇ ਅੱਗੇ ਲਾਉਂਦੇ ਹਾਂ। ਕੁਝ ਲੋਕ ਇਸ ਨੂੰ ਜੋਤ ਦੇ ਰੂਪ ਵਿੱਚ ਵੀ ਲਗਾਉਂਦੇ ਨੇ। ਇੱਦਾਂ ਕਰਨ ਨਾਲ ਘਰ ਵਿੱਚੋਂ ਗਰੀਬੀ ਦੂਰ ਹੋ ਜਾਂਦੀ ਹੈ। ਨੰਬਰ 6, ਜਿਸ ਪਰਿਵਾਰ ਦੇ ਮੈਂਬਰ ਸਾਲ ਵਿੱਚ ਇੱਕ ਵਾਰ ਤੀਰਥ ਯਾਤਰਾ ਤੇ ਜਾਂਦੇ ਹਨ ਅਤੇ ਗਰੀਬਾਂ ਦੀ ਸੇਵਾ ਕਰਦੇ ਹਨ, ਉਹਨਾਂ ਦੀ ਗਰੀਬੀ ਦੂਰ ਹੋ ਜਾਂਦੀ ਹੈ। ਇਸ ਲਈ ਸਾਨੂੰ ਹਰ ਸਾਲ ਕਿਤੇ ਨਾ ਕਿਤੇ ਤੀਰਥ ਯਾਤਰਾ ਤੇ ਜ਼ਰੂਰ ਹੀ ਜਾਣਾ ਚਾਹੀਦਾ ਹੈ ਤੇ ਸਾਨੂੰ ਕਦੇ ਨਾ ਕਦੇ ਗਰੀਬ ਲੋਕਾਂ ਨੂੰ ਦਾਨ ਵੀ ਜ਼ਰੂਰ ਕਰ ਦੇਣਾ ਚਾਹੀਦਾ ਹੈ। ਨੰਬਰ 7, ਸ਼ੁੱਕਰਵਾਰ ਨੂੰ ਹਲਦੀ, ਛੋਲੇ ਅਤੇ ਗੁੜ ਨੂੰ ਟੋਏ ਜਾਂ ਖੂਹ ਵਿੱਚ ਪਾਉਣ ਨਾਲ ਗਰੀਬੀ ਦੂਰ ਹੁੰਦੀ ਹੈ। ਨੰਬਰ 8, ਜਿਸ ਘਰ 'ਚ ਉੱਤਰ ਤੋਂ ਹਵਾ ਜਾਂ ਬਾਥਰੂਮ ਨਾ ਹੋਵੇ, ਉੱਥੇ ਗਰੀਬੀ ਹੁੰਦੀ ਹੈ। ਜੇਕਰ ਬਾਥਰੂਮ ਉੱਤਰ ਵੱਲ ਹੈ ਤਾਂ ਬਾਥਰੂਮ 'ਚ ਨਮਕ ਪਾ ਕੇ ਰੱਖੋ। ਨੰਬਰ 9, ਜੇਕਰ ਘਰ 'ਚ ਨਕਾਰਾਤਮਕ ਊਰਜਾ ਹੈ ਤਾਂ ਮੁੱਖ ਗੇਟ ਤੇ ਨਮਕ ਪਾ ਕੇ ਰੱਖੋ। ਇੱਦਾਂ ਕਰਨ ਨਾਲ ਸਾਰੀਆਂ ਨਕਾਰਾਤਮਕ ਊਰਜਾਵਾਂ ਘਰ ਤੋਂ ਦੂਰ ਹੋ ਜਾਂਦੀਆਂ ਹਨ ਅਤੇ ਇਸ ਨਾਲ ਗਰੀਬੀ ਵੀ ਦੂਰ ਹੋ ਜਾਂਦੀ ਹੈ ਅਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ।
ਨੰਬਰ 10, ਗੁਰੂ ਤੋਂ ਦਾਤ ਪ੍ਰਾਪਤ ਕਰਨ ਨਾਲ ਗਰੀਬੀ ਦੂਰ ਹੋ ਜਾਂਦੀ ਹੈ। ਨੰਬਰ 11, ਐਤਵਾਰ ਅਤੇ ਵੀਰਵਾਰ ਨੂੰ ਕਣਕ ਦਾਨ ਕਰਨ ਨਾਲ ਗਰੀਬੀ ਦੂਰ ਹੁੰਦੀ ਹੈ। ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਹੁਣ ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।